ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਗਰਮੀਆਂ ਦਾ ਤੋਫਾ ਅਦਰਿੜਕਯਾ ਬਣਾਵਾਂਗੇ ਜੀ। ਇਹ ਕਈ ਬਿਮਾਰੀਆਂ ਨੂੰ ਠੀਕ ਕਰਦਾ ਅਦਰਿੜਕਯਾ, ਤੇ ਆਪਣੇ ਘਰੇ ਹੀ ਦਹੀਂ ਹੁੰਦੀ ਹੈ ਤੇ ਆਪਾਂ ਨੂੰ ਕੋਈ ਵੀ ਦਵਾਈ ਲੈਣ ਦੀ ਕੋਈ ਲੋੜ ਨਹੀਂ ਪੈਂਦੀ। ਇਹ ਜੀ ਆਪਾਂ ਦਹੀਂ ਲਈ ਹੈ, ਚੀਨੀ ਹੈ, ਆਹ ਆਪਣਾ ਨਮਕ ਹੈ। ਤੇ ਜਿਹੜਾ ਆਪਾਂ ਅਦਰਿੜਕਯਾ ਬਣਾਵਾਂਗੇ, ਆਪਣਾ ਨਕਸ਼ੀਰ, ਜਿਹਨੂੰ ਨਕਸ਼ੀਰ ਚੱਲ ਪੈਂਦੀ ਹੈ ਤੇ ਉਹ ਬੰਦ ਹੋ ਜਾਂਦੀ ਹੈ, ਜਿਹਦੇ ਧਰਨ ਪੈਂਦੀ ਹੈ, ਲੱਤਾਂ ਬਾਹਾਂ ਦੁਖਦੀਆਂ, ਉਹ ਵੀ ਠੀਕ ਹੋ ਜਾਂਦਾ। ਜਿਹਦੇ ਮਿਹਦੇ ਦੇ ਵਿੱਚ ਗਰਮੀ ਹੈ ਨਾ, ਉਦੋਂ ਆਪਣੇ ਲੱਤਾਂ ਬਾਹਾਂ ਦੁਖਦੀਆਂ, ਤੇ ਅਦਰਿੜਕਯਾ ਤੁਸੀਂ ਗਰਮੀ ਗਰਮੀ 2 ਮਹੀਨੇ ਪੀ ਲਓ ਤੇ ਬਹੁਤ ਹੀ ਵਧੀਆ ਇਹ। ਹੁਣ ਆਪਾਂ ਜੀ ਲਿਆ ਦਹੀਂ ਤੇ ਇਹਦੇ ਆਪਾਂ ਪਾਵਾਂਗੇ ਜੱਗ ਦੇ ਵਿੱਚ। ਆਪਾਂ ਨਾ ਵੈਸੇ ਮਧਾਣੀ ਨਾਲ ਵੀ ਬਣਾ ਸਕਦੇ ਹਾਂ, ਤੇ ਹੁਣ ਤਾਂ ਸਿਸਟਮ ਹੀ ਚੱਲ ਗਿਆ ਹੁਣ ਮਿਕਸੀਆਂ ਵਾਲਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਗਲਾਸ ਪਾਣੀ ਦਾ। ਹਾਂਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਹਾਂਜੀ, ਆਪਣਾ ਅਦਰਿੜਕਯਾ ਹੋ ਗਿਆ ਤਿਆਰ। ਵੀ ਇੰਨਾ ਹੀ ਰਿੜਕਣਾ ਵੀ ਆਪਾਂ ਘਿਓ ਨਹੀਂ ਉੱਤੇ ਆਉਣਾ ਚਾਹੀਦਾ। ਤੇ ਬਸ ਇਹਨੂੰ ਚਲਾ ਲਓ ਤੇ ਬੰਦ ਕਰ ਦਿਓ, ਚਲਾ ਲਓ ਤੇ ਬੰਦ ਕਰ ਲਓ, ਇਸ ਤਰ੍ਹਾਂ ਕਰਕੇ। ਤੇ ਇਹ ਬਹੁਤ ਵਧੀਆ ਠੰਡਾ ਹੁੰਦਾ ਨਾਲੇ ਤਾਂ, ਤੇ ਨਾਲੇ ਨਕਸ਼ੀਰ ਨਹੀਂ ਛੁੱਟਦੀ, ਨਾਲੇ ਧਰਨ ਨਹੀਂ ਪੈਂਦੀ, ਲੱਤਾਂ ਬਾਹਾਂ ਨਹੀਂ ਦੁਖਦੀਆਂ। ਇਹਦੇ ਵਿੱਚ ਵੈਸੇ ਨਮਕ ਤੇ ਆਪਣਾ ਚੀਨੀ ਪਾਉਣ ਦੀ ਲੋੜ ਨਹੀਂ, ਐਵੇਂ ਪੀਓਗੇ ਤਾਂ ਵਧੀਆ ਫਾਇਦਾ ਕਰਦਾ। ਕਿਸੇ ਤੋਂ ਨਹੀਂ ਵੀ ਪੀਤੀ ਜਾਂਦੀ, ਕੋਈ ਨਮਕ ਪਾ ਕੇ ਵੀ ਪੀ ਸਕਦਾ, ਕਿਸੇ ਨੇ ਪਾਉਣੀ ਹੈ ਚੀਨੀ ਤਾਂ ਚੀਨੀ ਵੀ ਪਾ ਸਕਦਾ ਜੀ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲੇ ਸਬਸਕ੍ਰਾਈਬ ਕਰਿਓ ਜੀ, ਨਾਲੇ ਘੰਟੀ ਦਾ ਬਟਨ ਦਬਾ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।